ਰੱਬ ਨੂੰ ਇਹ ਕਹਿਣਾ ਕਿ ਤੇਰੇ ਤੇ ਮੇਰੇ 'ਚ ਹੁਣ ਕੋਈ ਅੰਤਰ ਨਹੀਂ। ਪ੍ਰਕਾਸ਼ ਪੁਰਬ ਕੀ ਹੈ, ਇਹ ਸੁਣਿਓ ਧਿਆਨ ਨਾਲ। ਪ੍ਰਕਾਸ਼ ਦਾ ਅਰਥ ਹੁੰਦਾ ਚਾਨਣ। ਹਨੇਰੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹਨੇਰੇ ਵਿੱਚ ਡਰ ਲੱਗਦਾ, ਦੂਜਾ ਹਨੇਰੇ ਵਿੱਚ ਠੋਕਰ ਖਾਣ ਦਾ ਖਤਰਾ ਰਹਿੰਦਾ। ਦੋ ਚੀਜ਼ਾਂ ਨੇ। ਹਨੇਰੇ ਵਿੱਚ ਕੋਈ ਤੁਰਦਾ ਹੈ, ਉਹਦੇ ਮੂਹਰੇ ਚਾਨਣ ਕਰੀਦਾ, ਕਿਉਂ? ਆ ਵੇਖਿਓ ਠੋਕਰ ਨਾ ਲੱਗ ਜਾਏ। ਹਨੇਰੇ ਵਿੱਚ ਠੋਕਰ ਵੱਜ ਸਕਦੀ ਹੈ, ਹਨੇਰੇ ਵਿੱਚ ਕੋਈ ਭਟਕ ਸਕਦਾ ਹੈ ਔਰ ਹਨੇਰੇ ਵਿੱਚ ਡਰ ਲੱਗਦਾ ਹੈ। ਜਦੋਂ ਪ੍ਰਕਾਸ਼ ਹੋ ਜਾਏ, ਨਾ ਠੋਕਰ ਲੱਗੇਗੀ ਨਾ ਤੁਹਾਨੂੰ ਡਰ ਲੱਗੇਗਾ। ਬੱਲਬ ਦੀ ਲਾਈਟ ਬੁਝਾ ਦਿਓ, ਚਾਰ ਚੁਫੇਰੇ ਬੱਲਬ ਨਾ ਹੋਵੇ, ਹਨੇਰੇ ਵਿੱਚ ਡਰ ਲੱਗਦਾ, ਤਾਈਓ ਲੋਕ ਲਾਈਟਾਂ ਨਹੀਂ ਪਾਉਂਦੇ ਨੇ, ਠੋਕਰ ਵੱਜ ਜਾਂਦੀ ਹੈ। ਇਦਾਂ ਗੁਰੂ ਦੇ ਪ੍ਰਕਾਸ਼ ਪੁਰਬ ਦਾ ਅਰਥ ਇਹ ਹੈ, ਸਿੱਖਾ ਤੂੰ ਗੁਰੂ ਦਾ ਪ੍ਰਕਾਸ਼ ਪੁਰਬ ਮਨਾਉਣ ਆਇਆ, ਉਹ ਭਾਈ ਤੈਨੂੰ ਗੁਰੂ ਦੇ ਗਿਆਨ ਦਾ ਪ੍ਰਕਾਸ਼ ਹੋਵੇ। ਜਿੱਦਣ ਤੇਰੇ ਜੀਵਨ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ, ਤੂੰ ਭਟਕੇਗਾ ਨਹੀਂ, ਤੈਨੂੰ ਡਰ ਨਹੀਂ ਲੱਗੇਗਾ। ਦੋ ਚੀਜ਼ਾਂ ਹਟ ਜਾਣਗੀਆਂ। ਵਿੱਦਿਆ ਫੈਲੇ ਚਾਨਣ ਹੋਏ। ਗਿਆਨ ਮਨੁੱਖ ਦਾ ਤੀਜਾ ਨੇਤਰ ਹੈ, ਇਹ ਕੰਧਾਂ ਤੇ ਲਿਖਿਆ, ਤੁਸੀਂ ਪੜ੍ਹੋਗੇ ਸਕੂਲਾਂ 'ਚ। ਗੁਰੂ ਦਾ ਗਿਆਨ ਜਿਹੜਾ ਉਹ ਪ੍ਰਕਾਸ਼ ਕਰਦਾ ਹੈ। ਬਾਹਰੋਂ ਕੋਈ ਕਿੰਨੀ ਵੀ ਅਕੈਡਮਿਕ ਐਜੂਕੇਸ਼ਨ ਕਿਸੇ ਕੋਲ ਹੋਵੇ, ਗਿਆਨ ਹੋਵੇ, ਪੜ੍ਹਿਆ ਲਿਖਿਆ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਸੌ ਚੰਦਰਮੇ ਦਾ ਹੋਵੇ ਪ੍ਰਕਾਸ਼। ਇੱਕ ਚੰਦਰਮਾ ਚੜ੍ਹਿਆ ਨਾ ਬਾਹਰ, ਦੇਖੋ ਚਾਨਣ ਕਿੰਨਾ, ਇਦਾਂ ਦਾ ਸੌ ਚੜ੍ਹ ਜਾਏ, ਇੱਕ ਸੂਰਜ ਦਾ ਹੁੰਦਾ ਪ੍ਰਕਾਸ਼। ਕਹਿੰਦੇ ਇਦਾਂ ਦੇ ਹਜ਼ਾਰਾਂ ਸੂਰਜ ਚੜ੍ਹੇ ਹੋਣ, ਇੰਨਾ ਪ੍ਰਕਾਸ਼ ਹੁੰਦਿਆਂ ਵੀ ਤੇਰੇ ਜੀਵਨ ਵਿੱਚ ਗੁਰੂ ਤੋਂ ਬਗੈਰ ਹਨੇਰਾ ਰਹੇਗਾ, ਅੰਧਕਾਰ ਰਹੇਗਾ। ਕਿਉਂ? ਤੂੰ ਅਕੈਡਮਿਕ ਐਜੂਕੇਸ਼ਨ ਤਾਂ ਲੈ ਲਏਗਾ, ਪਰ ਗੁਰੂ ਦੇ ਗਿਆਨ ਤੋਂ ਬਗੈਰ ਅੰਧਕਾਰ ਹੀ ਰਹਿਣਾ। ਇਸ ਲਈ ਗੁਰੂ ਦੇ ਗਿਆਨ ਦਾ ਪ੍ਰਕਾਸ਼ ਚਾਹੀਦਾ। ਪ੍ਰਕਾਸ਼ ਪੁਰਬ ਮਨਾਉਣ ਦਾ ਅਰਥ ਹੀ ਇਹ, ਆਪਾਂ ਗੁਰੂ ਦਾ ਗਿਆਨ ਸਿੱਖਣਾ ਹੈ, ਹੋਰ ਕੋਈ ਮਤਲਬ ਨਹੀਂ। ਪੜ੍ਹੋ। ਕੁੰਭੇ ਬੱਧਾ ਜਲ ਰਹਿ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹਿ, ਗੁਰ ਬਿਨ ਗਿਆਨ ਨਾ ਹੋਏ। ਅਗਲਾ ਸ਼ਲੋਕ। ਜੇ ਸੋ ਚੰਦਾ ਉਗਵੇ, ਭਾਵ ਇੰਨਾ ਤੈਨੂੰ ਗਿਆਨ ਹੋਵੇ। ਜੇ ਸੋ ਚੰਦਾ ਉਗਵੇ, ਸੂਰਜ ਚੜੇ ਹਜ਼ਾਰ, ਇਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਕਿਉਂਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੁਹਾਨੂੰ ਗਿਆਨ ਦਿੰਦਾ ਹੈ। ਆਪਾਂ ਗੁਰੂ ਦਾ ਪ੍ਰਕਾਸ਼ ਪੁਰਬ ਮਨਾਉਣਾ ਹੈ, ਗੁਰੂ ਨੇ ਸਾਨੂੰ ਗਿਆਨ ਦਿੱਤਾ ਕੀ ਭਾਈ ਮੇਰੀ ਮੇਰੀ ਕਰਨੀ ਛੱਡ। ਜੇ ਤੂੰ ਕਹਿ ਰਿਹਾ ਮੇਰੀ, ਮੈਂ ਆ ਕੀਤਾ, ਮੈਂ ਆ ਕੀਤਾ, ਮੈਂ ਆ ਕੀਤਾ, ਫਿਰ ਗੁਰੂ ਵਾਲਾ ਨਹੀਂ। ਜਿਸ ਗੁਰੂ ਦਾ ਤੁਸੀਂ ਪੁਰਬ ਮਨਾ ਰਹੇ ਹੋ, ਗੁਰੂ ਨੇ ਪ੍ਰਕਾਸ਼ ਕਾਹਦਾ ਦਿੱਤਾ? ਮੇਰੀ ਮੇਰੀ ਕਰਨੀ ਛੱਡ।
ਮਹਾਰਾਣੀ ਸੰਗੇ ਦੀ ਲੜਕੀ ਵਿਧਵਾ ਹੋ ਗਈ, ਜਿਹਨੂੰ ਤੁਸੀਂ ਮੀਰਾਂ ਬਾਈ ਕਹਿੰਦੇ ਹੋ। ਵਿਧਵਾ ਹੋਣਾ ਬਹੁਤ ਵੱਡਾ ਦੁੱਖ ਹੈ ਭਰ ਜਵਾਨੀ ਵਿੱਚ। ਰਾਜਾ ਬਹੁਤ ਦੁਖੀ ਹੋਇਆ, ਆਪਣੀ ਦੁਖੀ ਬੇਟੀ ਦੇ ਮਨ ਦੀ ਹਾਲਤ ਤੋਂ ਵੇਖੀ ਨਾ ਗਈ। ਇੱਕ ਚੀਜ਼ ਯਾਦ ਰੱਖਿਓ, ਤੁਸੀਂ ਬੱਚਿਆਂ ਨੂੰ ਪ੍ਰਾਪਰਟੀ ਬਰਾਬਰ ਵੰਡ ਕੇ ਦੇ ਸਕਦੇ ਹੋ, ਆਪਣੇ ਨੂੰ ਪੈਸਾ ਬਰਾਬਰ ਵੰਡ ਕੇ ਦਿੱਤਾ ਜਾ ਸਕਦਾ ਹੈ। ਵੀ ਦੋ ਧੀਆਂ ਦੋ ਪੁੱਤ ਨੇ, ਮੈਂ ਬਰਾਬਰ ਵੰਡਣਾ ਸਭ ਕੋ, ਵੰਡਿਆ ਜਾ ਸਕਦਾ। ਆਪਣੇ ਬੱਚਿਆਂ ਨੂੰ ਪੈਸਾ, ਪ੍ਰਾਪਰਟੀ, ਜ਼ਮੀਨ ਜਾਇਦਾਦ, ਘਰ ਦੀ ਜਗ੍ਹਾ ਬਰਾਬਰ ਵੰਡ ਕੇ ਦਿੱਤੀ ਜਾ ਸਕਦੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਆਪਣੇ ਬੱਚਿਆਂ ਦੇ ਕਰਮ ਨਹੀਂ ਤੁਸੀਂ ਬਰਾਬਰ ਕਰ ਸਕਦੇ। ਕਰਮ ਰੱਬ ਵੱਲੋਂ ਲਿਖੇ ਹੋਏ ਨੇ, ਉਹ ਨਹੀਂ ਬਦਲ ਸਕਦੇ। ਮੈਂ ਕਈ ਵਾਰ ਇੱਕ katha live ਤੋਂ ਵੀ ਕਹੀ, ਅਮੀਰ ਤੋਂ ਅਮੀਰ ਭਰਾ ਹੋਵੇ, ਉਹ ਆਪਣੀ ਗਰੀਬ ਭੈਣ ਭਰਾ ਦੀ ਗਰੀਬੀ ਨਹੀਂ ਦੂਰ ਕਰ ਸਕਦਾ, ਜਿੰਨਾ ਮਰਜ਼ੀ ਅਮੀਰ ਹੋਵੇ। ਆਪਣੇ ਭਰਾ ਜਾਂ ਭੈਣਾਂ ਦੀ ਮਦਦ ਕਰ ਸਕਦਾ ਮਾੜੀ ਮੋਟੀ, ਉਹਨਾਂ ਨੂੰ ਖਰਚਾ ਪਾਣੀ ਦੇ ਦੇਗਾ, ਬੱਚਿਆਂ ਨੂੰ ਪੜ੍ਹਾਈ ਨੂੰ ਪੈਸੇ ਮਾੜੇ ਮੋਟੇ ਦੇ ਦੇਗਾ। ਕੋਈ ਭੈਣ ਭਰਾ ਦੀ ਮਦਦ ਕਰ ਸਕਦਾ, ਪਰ ਕਿਸੇ ਦੀ ਕੋਈ ਗਰੀਬੀ ਨਹੀਂ ਦੂਰ ਕਰ ਸਕਦਾ। ਕਿਉਂ? ਕਰਮ ਰੱਬ ਦੇ ਲਿਖੇ ਹੋਏ ਨੇ। ਜਿਹਨੂੰ ਰਜਾਉਂਦਾ ਰੱਬ ਉਹਨੂੰ ਘਰ ਵਿੱਚ ਰਜਾਉਂਦਾ, ਬੰਦਿਆਂ ਦੇ ਦਿੱਤਿਆਂ ਬੰਦਾ ਕਦੇ ਵੀ ਨਹੀਂ ਰੱਜ ਸਕਦਾ। ਇੱਕ ਸੱਜਣ ਨੇ, ਉਹ ਯੂ ਐਸ ਰਹਿੰਦੇ ਨੇ, ਉਹਨੇ ਆਪਣੇ ਕਹਿੰਦਾ ਮੇਰੀ ਗਰੀਬਣੀ ਭੈਣ ਹੈ, ਉਹਦੀ ਗਰੀਬੀ ਦੂਰ ਕਰਨੀ, ਕਰ ਹੀ ਨਹੀਂ ਸਕਿਆ, ਭਾਣਜੇ ਨੂੰ ਵੀ ਬਾਹਰ ਲੈ ਗਿਆ। ਕਹਿੰਦਾ ਹੁਣ ਤਾਂ ਭੈਣ ਦੀ ਗਰੀਬੀ ਦੂਰ ਹੋ ਜਾਣੀ, ਲੜਕਾ ਅਮਰੀਕਾ ਲੈ ਗਿਆ ਮੈਂ। ਉਹਨੂੰ ਉੱਥੇ ਪਹੁੰਚਣ ਤੋਂ ਬਾਅਦ ਪਤਾ ਲੱਗਾ ਉਹ ਤਾਂ ਨਸ਼ੇ ਕਰਦਾ ਹੈ, ਔਰ ਉੱਥੇ ਜਾ ਕੇ ਇੰਨਾ ਨਸ਼ਾ ਵੱਧ ਗਿਆ, ਉਹ ਬੰਦਾ ਆਪਣੇ ਜੋਗਾ ਵੀ ਨਹੀਂ ਰਿਹਾ। ਉਹਦੀ ਭੈਣ ਅਜੇ ਵੀ ਨਰੇਗਾ 'ਚ ਦਿਹਾੜੀ ਲਾਉਂਦੀ ਹੈ। ਅਮਰੀਕਾ 'ਚ ਪੁੱਤਰ ਹੈ, ਬੀਬੀ ਇੱਥੇ ਦਿਹਾੜੀ, ਨਰੇਗਾ 'ਚ ਨਾਮ ਲਿਖਾਇਆ ਹੋਇਆ, ਲੜਕਾ ਅਮਰੀਕਾ ਵਿੱਚ ਹੈ। ਭਾਈ ਗਰੀਬੀ ਕੋਈ ਕਿਸੇ ਦੀ ਦੂਰ ਨਹੀਂ ਕਰ ਸਕਦਾ। ਰੱਬ ਜਿਹਨੂੰ ਘਰ ਵਿੱਚ ਬਰਕਤ ਦਵੇ ਉਹਦੀ ਵਾਧੀ ਹੈ, ਕਿਸੇ ਦੇ ਦਿੱਤਿਆਂ ਕਦੇ ਨਹੀਂ ਕੋਈ ਰੱਜ ਸਕਦਾ। ਇਹਨੂੰ ਮਹਾਰਾਜ ਕਹਿੰਦੇ ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕ ਹੈ ਭਗਵਾਨ, ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲੱਗ ਗਿਆ। ਰੱਬ ਦੇ ਦਿੱਤਿਆਂ ਬੰਦਾ ਰੱਜਦਾ, ਬੰਦਿਆਂ ਦੇ ਦਿੱਤਿਆਂ ਕੋਈ ਵੀ ਨਹੀਂ ਰੱਜ ਸਕਦਾ। ਮਦਦ ਕਰ ਸਕਦਾ ਕੋਈ ਮਾੜੀ ਮੋਟੀ। ਮਹਾਰਾਣਾ ਸੰਗ ਉਦਾਸ ਹੋ ਗਿਆ, ਪਤਾ ਕਿਸ ਗੱਲੋਂ? ਮੈਂ ਆਪਣੀ ਧੀ ਨੂੰ ਸੋਨਾ ਪਾ ਸਕਦਾ, ਮੈਂ ਆਪਣੀ ਧੀ ਨੂੰ ਮਹਿੰਗੇ ਕੱਪੜੇ ਲੈ ਕੇ ਦੇ ਸਕਦਾ, ਪਰ ਮੈਂ ਆਪਣੀ ਧੀ ਦਾ ਸੁਹਾਗ ਨਹੀਂ ਰੱਬ ਵੱਲੋਂ ਲਿਖ ਸਕਦਾ। ਹੁਣ ਉਹ ਭਰ ਜਵਾਨੀ 'ਚ ਵਿਧਵਾ ਹੋ ਗਈ, ਇਹ ਸੁੱਖ ਉਹ ਆਪਣੇ ਹੱਥੀਂ ਨਹੀਂ ਲਿਖ ਸਕਦਾ, ਕਰਮ ਨਹੀਂ ਕੋਈ ਲਿਖ ਸਕਦਾ। ਬੱਚਿਆਂ ਨੂੰ ਜਾਇਦਾਦ ਬਰਾਬਰ ਦਿੱਤੀ ਜਾ ਸਕਦੀ, ਕਰਮ ਨਹੀਂ ਬਰਾਬਰ ਦਿੱਤੇ ਜਾ ਸਕਦੇ। ਇਹ ਤੁਹਾਡਾ ਤਜਰਬਾ ਰਹਿਣਾ। ਇੱਕੋ ਮਾਂ ਦੀ ਕੁੱਖ ਤੋਂ ਬੱਚੇ ਨੇ ਜਨਮ ਲਿਆ ਹੁੰਦਾ, ਇੱਕ ਅਫਸਰ ਬਣਿਆ ਹੁੰਦਾ, ਇੱਕ ਦਿਹਾੜੀਆਂ ਤੇ ਹੁੰਦਾ।
ਤੁਸੀਂ ਵੇਖੋ, ਇੱਕੋ ਹੀ ਮਾਂ ਦੀ ਕੁੱਖ ਤੋਂ ਜਨਮ ਲਿਆ, ਉਹਨੇ ਬਰਾਬਰ ਪਾਲੇ ਨੇ, ਦੋਵਾਂ ਪੁੱਤਾਂ ਨੂੰ ਰੋਟੀ ਬਰਾਬਰ ਖਿਲਾਈ ਹੈ, ਦੁੱਧ ਬਰਾਬਰ ਪਿਲਾਇਆ, ਪਾਲੇ ਬਰਾਬਰ ਨੇ। ਇੱਕ ਦੇ ਭਾਗ ਨੇ ਉਹ ਅਫਸਰ ਬਣ ਗਿਆ, ਇੱਕ ਦੇ ਭਾਗ ਆ ਉਹ ਸੜਕ ਉੱਤੇ ਰੋੜੀ ਕੁੱਟ ਰਿਹਾ। ਇਹ ਕਰਮ ਭਾਗ ਨਹੀਂ ਕਿਸੇ ਦੇ ਬਦਲ ਸਕਦਾ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਲੇਖ ਨਾ ਮਿਟਈ ਸਖੀ, ਪੜੋ ਜੋ ਲਿਖਿਆ ਕਰਤਾਰ। ਭਾਈ ਜੋ ਕਰਤੇ ਪੁਰਖ ਨੇ ਲੇਖ ਲਿਖੇ ਨੇ, ਉਹਨੂੰ ਕੋਈ ਮੇਟ ਨਹੀਂ ਸਕਦਾ। ਥੋੜਾ ਥੋੜਾ ਅੱਗੇ ਹੋ ਜਾਓ ਸਰਦਾਰ ਜੀ, ਅੱਗੇ ਹੋ ਜਾਓ, ਸੰਗਤ ਨੂੰ ਜਗ੍ਹਾ ਬਣਾਓ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਲੇਖ ਨਹੀਂ ਕੋਈ ਬਦਲ ਸਕਦਾ। ਮਹਾਰਾਣਾ ਸੰਗਾ ਉਦਾਸ ਹੋ ਗਿਆ, ਕਿਸ ਗੱਲੋਂ? ਆਪਣੀ ਧੀ ਦੇ ਕਰਮ ਨਹੀਂ ਬਦਲ ਸਕਿਆ। ਵਿਧਵਾ ਹੋਣ ਦੇ ਦੁੱਖੋਂ ਉਦਾਸ ਹੋਣ ਲੱਗ ਪਈ। ਸਭ ਤੋਂ ਵੱਡਾ ਦੁੱਖ ਹੈ ਇੱਕ ਵਿਛੋੜਾ, ਇੱਕ ਦੁੱਖ ਭੂਖ। ਔਰ ਸਾਧ ਸੰਗਤ, ਦੁੱਖ ਵਿੱਚ, ਚਿੰਤਾ ਵਿੱਚ ਬੰਦੇ ਦੀਆਂ ਦੋ ਚੀਜ਼ਾਂ ਘਟਦੀਆਂ, ਨੀਂਦ ਵੀ ਤੇ ਭੁੱਖ ਵੀ। ਸਾਰੀ ਸਾਰੀ ਰਾਤ ਜਾਗਦਿਆਂ ਲੰਘ ਜਾਣੀ, ਪਾਗਲਾਂ ਵਾਲੀ ਹਾਲਤ ਹੋ ਗਈ ਮੀਰਾਂ ਬਾਈ। ਇੱਕ ਦਿਨ ਮਹਿਲ ਵਿੱਚ ਦਮ ਘੁੱਟਣ ਲੱਗ ਪਿਆ। ਸੁੱਖ ਦੇ ਸਾਧਨ ਸੁੱਖ ਨਹੀਂ ਦੇ ਰਹੇ, ਮਖਮਲੀ ਸੇਜਾਂ ਤੇ ਨੀਂਦ ਨਹੀਂ ਹੈ। ਸੱਜਣੋ, ਪੈਸੇ ਨਾਲ ਕੋਈ ਮਹਿੰਗੇ ਗੱਦੇ ਖਰੀਦ ਸਕਦਾ ਹੈ, ਪੈਸੇ ਨਾਲ ਨੀਂਦ ਨਹੀਂ ਖਰੀਦੀ ਜਾ ਸਕਦੀ। ਪੈਸੇ ਨਾਲ ਦਵਾਈ ਲਈ ਜਾ ਸਕਦੀ ਹੈ, ਤੰਦਰੁਸਤੀ ਨਹੀਂ ਕਿਤੋਂ ਖਰੀਦੀ ਜਾਂਦੀ। ਮਹਿਲਾਂ ਦੇ ਅੰਦਰ ਦਮ ਘੁੱਟਣ ਲੱਗ ਪਿਆ। ਉਹਨੂੰ ਮਹਿਲ ਦੀ ਆਬੋ ਹਵਾ ਚੰਗੀ ਨਾ ਲੱਗੀ, ਅੰਦਰ ਦਾ ਮਨ ਇੰਨਾ ਦੁਖੀ ਹੋਇਆ, ਅੱਧੀ ਰਾਤ ਨੂੰ ਮਹਿਲ ਚੋਂ ਬਾਹਰ ਨਿਕਲ ਗਈ। ਉਹਨੂੰ ਕਿਹਨੇ ਰੋਕਣਾ ਸੀ? ਰਾਜੇ ਦੀ ਧੀ ਹੈ, ਮਾਲਕ ਹੈ। ਵਿਰਾਗ ਵਿੱਚ ਤੁਰੀ, ਮਹਿਲ ਤੋਂ ਬਾਹਰ ਨਿਕਲੀ। ਤੁਰਦਿਆਂ ਤੁਰਦਿਆਂ ਕਈ ਮੀਲ ਰਾਤ ਲੰਘ ਗਈ। ਆਪਣੇ ਕਰਮਾਂ ਨੂੰ ਕੋਸਦੀ ਹੈ, ਮੇਰੇ ਭਾਗਾਂ 'ਚ ਮੇਰਾ ਪਿਓ ਸੋਨਾ ਮੈਨੂੰ ਦੇ ਸਕਦਾ, ਪੈਸਾ ਦੇ ਸਕਦਾ, ਪਰ ਇਹ ਸੁੱਖ ਨਹੀਂ ਉਹ ਦੇ ਸਕਦਾ। ਸੁਹਾਗ ਰਹਿ ਜਾਏ, ਇਹ ਬੰਦੇ ਦੇ ਹੱਥ ਨਹੀਂ ਹੈ, ਇਹ ਤੇ ਰੱਬ ਦੇ ਹੱਥ ਹੈ। ਏਦਾਂ ਸੋਚਦੇ ਉਦਾਸ ਹੋਇਆ ਚਿੱਤ, ਤੁਰਦਿਆਂ ਤੁਰਦਿਆਂ ਪੈਦਲ ਅੱਧੀ ਰਾਤ ਤੋਂ ਤੁਰੀ ਹੈ, ਮਹਿਲਾਂ ਤੋਂ ਕਈ ਮੀਲ ਦੂਰ ਨਿਕਲ ਗਈ। ਅੰਮ੍ਰਿਤ ਵੇਲਾ ਹੋਣ ਲੱਗਾ, ਚੰਦ ਦੀ ਚਾਨਣੀ ਫੈਲੀ ਹੋਈ ਹੈ, ਕੰਨਾਂ ਵਿੱਚ ਇੱਕ ਆਵਾਜ਼ ਪੈਣ ਲੱਗ ਪਈ। ਉਹ ਆਵਾਜ਼ ਮੀਰਾਂ ਬਾਈ ਨੂੰ ਆਪਣੇ ਵੱਲ ਖਿੱਚਣ ਲੱਗ ਪਈ। ਉਹ ਆਵਾਜ਼ ਇਸ ਤਰ੍ਹਾਂ ਸੀ ਜਿਵੇਂ ਕੰਡੇ ਹੇੜੇ ਦੀ ਧੁੰਨ ਤੇ ਹਿਰਨ ਖਿੱਚਿਆ ਜਾਂਦਾ ਹੈ। ਉਹ ਆਵਾਜ਼ ਉਹਨੂੰ ਆਪਣੇ ਵੱਲ ਖਿੱਚ ਰਹੀ ਸੀ। ਟਿਕਿਆ ਹੋਇਆ ਅੰਮ੍ਰਿਤ ਵੇਲਾ, ਉਹਦੇ ਕੰਨਾਂ ਵਿੱਚ ਇੱਕ ਆਵਾਜ਼ ਪੈ ਰਹੀ ਹੈ। ਉਹ ਆਵਾਜ਼ ਪਤਾ ਕੀ ਹੈ? ਬੜੀ ਮਿੱਠੀ ਆਵਾਜ਼ ਆ ਰਹੀ ਹੈ ਕਿ ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ। ਜਦੋਂ ਕੰਨਾਂ 'ਚ ਆਵਾਜ਼ ਪਈ ਨਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਇਹ ਕੌਣ ਗਾ ਰਿਹਾ ਹੈ? ਧੰਨ ਗੁਰੂ ਰਵਿਦਾਸ ਮਹਾਰਾਜ। ਸਾਹਮਣੇ ਜਾ ਕੇ ਦਰਸ਼ਨ ਕੀਤੇ ਨੇ, ਚੌਂਕੜਾ ਵੱਜਿਆ ਹੋਇਆ ਹੈ, ਅੱਖਾਂ ਬੰਦ ਨੇ, ਰੱਬ ਸੁਰਤ ਜੁੜੀ ਹੋਈ ਹੈ, ਆਵਾਜ਼ ਆ ਰਹੀ ਹੈ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਸਾਹਮਣੇ ਬਹਿ ਗਈ, ਅੱਖਾਂ ਵਿੱਚੋਂ ਹੰਝੂ ਕਿਰਨ ਲੱਗ ਪਏ, ਆਵਾਜ਼ ਸੁਰਤੀ ਵਿੱਚ ਕੰਨਾਂ ਵਿੱਚ ਪੈ ਰਹੀ ਕਿ ਕਹਿੰਦੇ ਸਾਢੇ ਤੀਨ ਹੱਥ ਤੇਰੀ ਸੀਮਾ। ਹੁਣ ਸਾਰਾ ਕੁਝ ਸਮਝ ਆ ਰਿਹਾ। ਜਲ ਕੀ ਪੀਤ ਪਵਨ ਕਾ ਥੰਬਾ, ਪੜੋ ਰਕਤ ਬੂੰਦ ਕਾ ਗਾਰਾ। ਹੱਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਰਾਖੋ ਕੰਦੋ ਸਾਰੋ ਨੀਵਾ, ਸਾਢੇ ਤੀਨ ਹੱਥ ਤੇਰੀ ਸੀਮਾ। ਬੰਕੇ ਬਾਲ ਭਾਗ ਸਿਰ ਡੇਰੀ। ਅੰਦਰ ਤੇ ਆਵਾਜ਼ ਸਿੱਧੇ ਅਰਥ ਜਾ ਰਿਹਾ। ਬੰਕੇ ਬਾਲ ਭਾਗ ਸਿਰ ਡੇਰੀ, ਇਹ ਤਨ ਹੋਏ ਕੋ ਭਸਮ ਕੀ ਢੇਰੀ। ਜਦੋਂ ਸ਼ਬਦ ਪੂਰਾ ਹੋਇਆ ਨਾ, ਅੱਖਾਂ ਖੋਲੀਆਂ, ਸਾਹਮਣੇ ਕੋਈ ਵਿਰਾਗ ਵਿੱਚ ਬੱਚੀ ਰੋ ਰਹੀ। ਬੜੇ ਪਿਆਰ ਨਾਲ ਕਿਹਾ, ਧੀਏ, ਇਹ ਸੰਸਾਰ ਥਿਰ ਰਹਿਣ ਵਾਲਾ ਨਹੀਂ, ਪੰਛੀ ਦੇ ਵਸੇਰੇ ਦੀ ਤਰ੍ਹਾਂ ਹੈ। ਰਾਤ ਪੈਂਦੀ ਹੈ, ਪੰਛੀ ਦਰਖਤਾਂ ਤੇ ਬਹਿ ਜਾਂਦੇ ਨੇ, ਸੂਰਜ ਉਦੇ ਹੁੰਦਾ ਉੱਡ ਜਾਂਦੇ ਨੇ। ਜਦੋਂ ਮੌਤ ਦਾ ਸੂਰਜ ਸਾਹਮਣੇ ਆਉਂਦਾ ਹੈ, ਸਰੀਰ ਦੇ ਅੰਦਰ ਬੈਠਾ ਆਤਮਾ ਦਾ ਪੰਛੀ ਸਰੀਰ ਨੂੰ ਛੱਡ ਕੇ ਉੱਡ ਜਾਂਦਾ ਹੈ। ਮਨ ਵਿਰਾਗ ਨਾਲ ਭਰਿਆ ਸੀ, ਜ਼ਿੰਦਗੀ ਦੀ ਸੱਚਾਈ ਸਾਹਮਣੇ ਆ ਗਈ, ਗਿਆਨ ਪ੍ਰਕਾਸ਼ ਸਾਹਮਣੇ ਆ ਗਿਆ। ਡੋਲਦੇ ਹੋਏ ਮਨ ਨੂੰ ਇੱਕੋ ਚੀਜ਼ ਨੇ ਸਹਾਰਾ ਦਿੱਤਾ। ਕਹਿਣਗੇ ਲੈ ਫਿਰ ਧੀਏ ਬੋਲ, ਸਤਨਾਮ ਹਰ ਭੋਗ ਤੁਹਾਰੇ। ਪੜੋ ਸਤਨਾਮ ਹਰ ਭੋਗ ਤੁਹਾਰੇ। ਐਸਾ ਨਾਮ ਜਪਾਇਆ, ਡਿੱਗਦੀ ਸੁਰਤ ਅੰਦਰੋਂ ਟਿਕ ਗਈ। ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥਮਨ। ਮੀਰਾਂ ਬਾਈ ਨੇ ਮੱਥਾ ਟੇਕ ਕੇ ਰਵਿਦਾਸ ਨੂੰ ਗੁਰੂ ਮੰਨ ਲਿਆ। ਗੁਰੂ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ। ਪ੍ਰਕਾਸ਼ ਨੇ ਕੀ ਸਮਝਾਇਆ? ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਐਵੇਂ ਮੈਂ ਮੇਰੀਆਂ ਨਾ ਕਰ, ਇੱਥੇ ਤੂੰ ਦਰਖਤ ਤੇ ਬੈਠੇ ਪੰਛੀ ਦੀ ਨਿਆਈ ਹੈ। ਸੂਰਜ ਚੜ੍ਹਦੇ ਉਹਨੂੰ ਉੜਨਾ ਪੈਂਦਾ, ਮੌਤ ਦਾ ਸੂਰਜ ਸਾਹਮਣੇ ਆਵੇ ਤੈਨੂੰ ਸੰਸਾਰ ਛੱਡਣਾ ਪੈਣਾ। ਐਵੇਂ ਮੈਂ ਮੈਂ ਨਾ ਕਰ, ਮੈਂ ਮੇਰੀ ਛੱਡ। ਮਾਫ ਕਰਿਓ, ਇੱਥੇ ਮੈਂ ਮੇਰੀ ਦੇ ਰੌਲੇ ਪਏ ਹੋਏ ਨੇ, ਇਕੱਲੇ ਸਮਾਜ 'ਚ ਨਹੀਂ, ਘਰਾਂ 'ਚ ਨਹੀਂ, ਗੁਰਦੁਆਰਿਆਂ 'ਚ ਵੀ ਪਏ ਹੋਏ ਨੇ।
ਜੇ ਮੇਰਾ ਨਾਮ ਬੋਲਿਆ ਫਿਰ ਠੀਕ ਹੈ, ਜੇ ਨਾਮ ਨਾ ਬੋਲਿਆ ਫਿਰ ਰੌਲਾ ਪੈ ਜਾਣਾ। ਜੇ ਮੇਰੇ ਪੈਸੇ ਸੁਣਾ ਦਿੱਤੇ ਫਿਰ ਠੀਕ ਹੈ, ਜੇ ਰਹਿ ਗਏ ਫਿਰ ਨਹੀਂ। ਕਈ ਵਾਰ ਪੂਰੀ katha ਕੀਰਤਨ ਵਿੱਚ ਕਿਸੇ ਦਾ ਧਿਆਨ ਨਹੀਂ ਹੁੰਦਾ, ਜਦੋਂ ਬਾਅਦ ਵਿੱਚ ਲਿਸਟ ਨਹੀਂ ਪੜ੍ਹੀ ਦੀ, ਹੁਣ ਤਾਂ ਪਿੰਡਾਂ 'ਚ ਹਟ ਗਏ ਪੜ੍ਹਨੋਂ, ਜਦੋਂ ਉਹ ਨਾਮ ਨਹੀਂ ਸੁਣਾਈ ਦੇ ਪੜ੍ਹ ਕੇ, ਫਲਾਨਾ ਸਿੰਘ ਸਾਨੂੰ ਫਲਾਨਾ ਸਿੰਘ ਪੰਜ ਸੌ ਰੁਪਈਆ, ਫਲਾਨਾ ਸਿੰਘ ਫਲਾਨਾ ਦੋ ਸੌ ਰੁਪਈਆ, ਉਹ ਕੱਲੇ ਕੱਲੇ ਦੇ ਨਾਮ ਸੁਣਾਈ। ਜੇ ਕਿਸੇ ਦਾ ਨਾਮ ਲਿਖਣੋਂ ਰਹਿ ਜਾਏ, ਸੈਕਟਰੀ ਵਿਚਾਰਾ ਕਹੂਗਾ ਵੀ ਭਾਈ ਜੇ ਨਿਆ ਨਾਮ ਰਹਿ ਗਿਆ ਉਹ ਦੱਸ ਦਿਓ, ਫਿਰ ਵੀ ਬਾਹਰ ਖੜ ਕੇ ਰੌਲਾ ਪੈਂਦਾ ਹੁੰਦਾ, ਖਾ ਗਏ ਓਏ, ਖਾ ਗਏ ਓਏ, ਚੋਰ ਇਕੱਠੇ ਹੋਏ ਆ, ਚੋਰ ਇਕੱਠੇ। ਉਹਨੂੰ ਪੁੱਛੇ ਪੰਜ ਸੌ ਰੁਪਏ 'ਚ ਪੰਜ ਤਿੰਨ ਦਿਨ ਤੁਸੀਂ ਸਾਰੇ ਟੱਬਰ ਨੇ ਰੋਟੀਆਂ ਖਾਧੀਆਂ। ਦੁਨੀਆ ਦਾ ਕੋਈ ਢਾਬਾ ਮੈਨੂੰ ਦਿਖਾ ਦਿਓ ਜਿੱਥੇ ਪਰਿਵਾਰ ਦੇ ਪੰਜ ਸੱਤ ਮੈਂਬਰ ਤਿੰਨ ਦਿਨ ਰੋਟੀਆਂ ਖਾਣ, ਲੰਗਰ ਛਕਣ, ਚਾਹ ਪੀਣ, ਬ੍ਰੈਡ ਖਾਣ, ਪਕੌੜੇ ਖਾਣ, ਪੰਜ ਸੌ ਰੁਪਏ 'ਚ ਮਿਲ ਜਾਂਦੇ ਆ? ਨਹੀਂ। ਪੰਜ ਸੌ ਦੇ ਕੇ ਵੀ ਮੇਰਾ ਨਾਮ ਬੋਲੋ, ਜਿਹੜਾ ਖਾਧਾ ਗੁਰੂ ਦਾ ਉਹ ਬਿਲਕੁਲ। ਸਾਧ ਸੰਗਤ, ਇਹ ਜੇ ਚਾਹੁੰਦੇ ਹੋ ਨਾਮ ਰੱਬ ਦੇ ਘਰ ਲਿਖਿਆ ਜਾਵੇ, ਫਿਰ ਬੰਦਿਆਂ ਕੋਲੋਂ ਨਾ ਸੁਣੋ। ਪੰਜ ਸੌ ਬੰਦੇ 'ਚ ਨਾਮ ਬੋਲਿਆ ਜਾ ਸਕਦਾ, ਪਰ ਉਹ ਨਾਮ ਇੱਥੇ ਰਹਿ ਜਾਣਾ। ਜੇ ਪੈਸੇ ਦੇ ਕੇ ਕਿਹਾ ਪਾਤਸ਼ਾਹ ਰੱਬਾ ਤੇਰਾ ਦਿੱਤਾ ਤੈਨੂੰ ਦਿੱਤਾ ਗੁਰੂ, ਸਾਡਾ ਕੀ ਹੈ, ਅਸੀਂ ਤਾਂ ਪੰਜ ਸੌ ਦੇ ਕੇ ਤਿੰਨ ਦਿਨ ਪ੍ਰਸ਼ਾਦਾ ਛਕਿਆ। ਜਿਹੜਾ ਦੇ ਕੇ ਦਾਨ ਚਿਤਾਰੇ ਨਾ, ਉਹਦਾ ਰੱਬ ਦੀ ਦਰਗਾਹ 'ਚ ਫਲੀਭੂਤ ਹੁੰਦਾ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਜਦੋਂ ਕਣਕ ਬੀਜੀ ਗਈ ਨਾ ਦੋ ਤਿੰਨ ਮਹੀਨੇ ਪਹਿਲਾਂ, ਉਦੋਂ ਬੀਜਣ ਵਾਲੇ ਨੇ ਬੀਜ ਕੇ ਸੁਹਾਗਾ ਮਾਰਿਆ ਉੱਪਰ। ਬੀਜਣ ਵਾਲੇ ਨੇ ਕਣਕ ਦਾ ਛੱਟਾ ਦੇ ਕੇ ਉੱਪਰ ਮਾਰਿਆ ਸੁਹਾਗਾ, ਜਿਹੜੇ ਦਾਣੇ ਮਿੱਟੀ ਵਿੱਚ ਲੁੱਕ ਗਏ ਉਹ ਦਾਣੇ ਫਲੀਭੂਤ ਹੋ ਗਏ, ਉੱਗ ਗਏ। ਇੱਕ ਇੱਕ ਦਾਣੇ ਨੂੰ ਅਠਾਰਾਂ ਅਠਾਰਾਂ ਦਾਣੇ ਲੱਗੇ। ਕਿਲੋਆਂ 'ਚ ਬੀਜਿਆ ਬੀਜ ਕੁਇੰਟਲਾਂ ਵਿੱਚ ਦੋ ਮਹੀਨਿਆਂ ਬਾਅਦ ਤੁਸੀਂ ਦੇਖਿਓ ਟਰਾਲੀਆਂ ਭਰ ਕੇ ਕੱਢਣੇ। ਕਿਲੋਆਂ 'ਚ ਬੀਜਿਆ ਬੀਜ ਕੁਇੰਟਲਾਂ ਵਿੱਚ ਤਬਦੀਲ ਹੋ ਗਿਆ। ਕਿਉਂ? ਬੀਜ ਧਰਤੀ 'ਚ ਛੁਪ ਗਿਆ। ਦਾਨ ਦੇਣ ਵਾਲਿਆ ਸੇਵਾ ਕਰਕੇ ਚਿਤਾਰ ਨਾ ਕਿ ਮੈਂ ਸੇਵਾ ਦਿੱਤੀ ਹੈ, ਤੇਰਾ ਪੰਜ ਸੌ ਦਿੱਤਾ ਇੰਨਾ ਵੱਧ ਜਾਣਾ, ਤੈਨੂੰ ਪੰਜ ਲੱਖ ਦਾ ਵੀ ਲਾਭ ਹੋ ਸਕਦਾ। ਪਰ ਤੂੰ ਕੌਡੀਆਂ ਦੇ ਭਾਅ ਗਵਾ ਲਿਆ। ਪਤਾ ਕਿਉਂ? ਵਿਖਾਵਾ ਕਰਤਾ। ਮੇਰਾ ਨਾਮ ਬੋਲੋ ਜੀ, ਸਾਡੇ ਪੈਸੇ ਬੋਲੇ ਨੇ, ਤੇਰਾ ਧਿਆਨ ਹੁੰਦਾ।